ਸਤਨਾਮ ਸ੍ਰੀ ਵਾਹਿ ਗੁਰੂ ਸਾਹਿਬ ਜੀ ਸਲੋਕ ਮਹਲਾ 3 ਜੀ ਤ੍ਰਿਸਨਾ ਦਾਦੀ ਜਾਲ ਮੁਈ ਜਾਲ ਜਾਲ ਕਰੇ ਪੁਕਾਰ ਸਾਤੇ ਗੁਰ ਸੀਤਲ ਜੀ ਮਿਲੈ ਫਿਰ ਜਲੈ ਨਾ ਦੂਜੀਵਾਰ ਰਿਸਨਾ ਦਾਦੀ ਜਾਲ ਮੁਈ ਜਾਲ ਜਾਲ ਕਰੇ ਪੁਕਾਰ ਸਤਿਗੁਰ ਸੀਤਲ ਜੀ ਮਿਲੈ ਫਿਰ ਜਲੈ ਨਾ ਦੂਜੀਵਾਰ ਨਾਨਕ ਵਿਣਨਾਵੈ ਨਿਰਭਉ ਕੋ ਨਹੀਂ ਜਿ ਚਰ ਸਬਦ ਨਾ ਕਰੇ ਵਿਚਾਰ ਮਹਲਾ ਤੀਜਾ ਭੇਖੇ ਅਗਨ ਨਾ ਬੁਝੈ ਚਿੰਤਾ ਹੈ ਮਨ ਮਾਹੀ ਵਰਮੀ ਮਾਰੀ ਸਾਪ ਨ ਮਰੈ ਤਿਉ ਨਿਗੁਰੇ ਕਰਮ ਕਮਾਹੀ ਸਤ ਗੁਰ ਦਾਤਾ ਸੇਵੀਐ ਸਬਦ ਵਸੈ ਮਨ ਆਈ ਮਨ ਤਾਂ ਨ ਸੀਤਲ ਸਾਤ ਹੋਈ ਤ੍ਰਿਸ਼ਨਾ ਆਗਨ ਬੁਝਾਈ ਸੁਖਾ ਸਿਰ ਸਦਾ ਸੁਖ ਹੋਈ ਜਾ ਵਿਚਹੁ ਆਪ ਗਵਾਇ ਗੁਰਮੁਖ ਉਦਾਸੀ ਸੋ ਕਰੇ ਜੇ ਸੱਚ ਰਹੇ ਲੇਵਲਾਈ ਚਿੰਤਾ ਮੂਲ ਨ ਹੋਵਾਈ ਹਾਰੇ ਨਾਮ ਰੱਜਾ ਆਗਾਈ ਨਾਨਕ ਨਾਮ ਬਿਨਾ ਨਹਿ ਛੂਟੀ ਐ ਹਉ ਮੈਂ ਪਛਹਿ ਪਚਾਈ ਪਾਉੜੀ ਜੇ ਨਹੀਂ ਹਰ ਹਰ ਨਾਮ ਧਿਆਇਆ ਤਿਨੇ ਪਾਇੜੇ ਸਰਬ ਸੁਖਾ ਸਭ ਜਨਮ ਤਿਨਾ ਕਾ ਸਫਲ ਹੈ ਜਿਨ ਹਰ ਕੀ ਨਾਮ ਕੀ ਮਨ ਲਾਗੀ ਭੁਖਾ ਜਿਨਨੇ ਗੁਰ ਕੈ ਬਚਨ ਆਰਾਧਿਆ ਤਿਨ ਵਿਸਰ ਗਏ ਸਭ ਦੁੱਖਾ ਤੇ ਸੰਤ ਪਲੇ ਗੁਰ ਸਿੱਖ ਹੈ ਜਿਨ ਨਾਹੀ ਚਿੰਤ ਪਰਾਇ ਚੁਖਾ ਤਨ ਧਨ ਤਿਨਾ ਕਾ ਗੁਰੂ ਹੈ ਜਿਸ ਅੰਮ੍ਰਿਤ ਫਲ ਹਰ ਲਾਗੇ ਮੁਖਾ ਤੇ ਸੰਤ ਭਲੇ ਗੁਰ ਸਿੱਖ ਹੈ ਜਿਨ ਨਾਹੀ ਚਿੰਤ ਪਰਾਇ ਚੁਖਾ ਧਨ ਧਨ ਤੇਨਾ ਕਾ ਗੁਰੂ ਹੈ ਜਿਸ ਅੰਮ੍ਰਿਤ ਫਲ ਹਰ ਲਾਗੇ ਮੁਖਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲੋਕ ਮਹਲਾ 3 ਜੀ ਤ੍ਰਿਸਨਾ ਦਾਦੀ ਜਾਲ ਮੋਈ ਜਾਲ ਜਾਲ ਕਰੇ ਪੁਕਾਰ ਸਤਿਗੁਰ ਸੀਤਲ ਜੀ ਮਿਲੈ ਫਿਰ ਜਲੈ ਨਾ ਦੂਜੀ ਵਾਰ ਵਡਹਾਂਸ ਕੀ ਵਾਰ ਪਉੜੀ ਛੇਮੀ ਸਲੋਕਾ ਨਾਲ